Bhagat Singh Press Club Nabha ਦੀ ਮੀਟਿੰਗ ਹੋਈ ਹੈ, ਮੀਟਿੰਗ ਚੱਲ ਰਹੀ ਹੈ। ਸਾਡੇ ਨਾਲ ਕਲੱਬ ਦੇ ਪ੍ਰਧਾਨ ਦਲਜੀਤ ਸਿੰਘ ਜੀ ਨਾਭਾ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਕਿਸ ਮੁੱਦੇ ਤੇ ਪ੍ਰਧਾਨ ਜੀ ਅੱਜ ਮੀਟਿੰਗ ਸੱਦੀ ਹੈ ਤੁਸੀਂ?
ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਸਾਡਾ ਇਹ ਅੱਜ ਦਾ ਮੁੱਦਾ ਇਹ ਹੈ ਕਿ ਬੀਤੇ ਦਿਨੀ ਅਸੀਂ ਚਲੋ ਸਰਕਾਰ ਨੂੰ ਜਗਾਉਂਦੇ ਰਹਿੰਦੇ ਹਾਂ, ਜਿਹੜੇ ਸਰਕਾਰ ਦੇ ਮੁੱਦੇ ਨੇ ਜਿਨ੍ਹਾਂ ਦੇ ਵਿੱਚ ਅਣਗਹਿਲੀ ਵਰਤੀ ਜਾ ਰਹੀ ਹੈ, ਉਹਨਾਂ ਮੁੱਦਿਆਂ ਦੇ ਉੱਪਰ ਅਸੀਂ ਖਬਰ ਵਗੈਰਾ ਕਰਦੇ ਹਾਂ। ਤੇ ਪਿਛਲੇ ਦਿਨੀ ਕੀ ਹੋਇਆ ਕਿ ਅਸੀਂ ਇੱਕ ਖਬਰ ਕਰੀ ਸੀ, ਮੈਂ ਤੇ ਧਰਮਸੋਤ ਨੇ, ਆਪਣੇ ਅਵਤਾਰ ਚੰਦ ਧਰਮਸੋਤ ਨੇ। ਤਾਂ ਉਹ ਖਬਰ ਨੂੰ ਲੈ ਕੇ ਇਹ ਜਦੋਂ ਵਰਸ਼ਨ ਲੈਣ ਗਏ ਨੇ ਮੈਡਮ ਸੁਜਾਤਾ ਚਾਵਲਾ ਤੋਂ, ਪਹਿਲਾਂ ਉਹਨਾਂ ਨੇ 11 ਵਜੇ ਦਾ ਟਾਈਮ ਦਿੱਤਾ ਤੇ 11 ਵਜੇ ਤੋਂ ਬਾਅਦ ਜਦੋਂ ਫੋਨ ਕਰਿਆ ਗਿਆ ਤਾਂ ਉਹਨਾਂ ਨੇ 12 ਵਜੇ ਦਾ ਟਾਈਮ ਦਿੱਤਾ। ਉਸ ਤੋਂ ਬਾਅਦ ਉੱਥੇ ਜਾ ਕੇ ਇਹਨਾਂ ਨਾਲ ਬਦਸਲੂਕੀ ਹੋਈ ਆ।
ਹਾਂਜੀ,
ਬਦਸਲੂਕੀ ਕਿਹਨਾਂ ਵੱਲੋਂ? ਕਿ ਥਰਡ ਪਰਸਨ ਵੱਲੋਂ, ਨਾ ਤਾਂ ਉਹ ਐਮਸੀ ਆ ਨਾ ਕੋਈ ਪ੍ਰਧਾਨ ਹੈ, ਤੇ ਈਵਨ ਉਹਦਾ ਕੋਈ ਰਾਈਟ ਨਹੀਂ ਕਿ ਪ੍ਰਧਾਨ ਦੇ ਕਮਰੇ ਦੇ ਵਿੱਚ ਉਹਨਾਂ ਨਾਲ ਬੈਠ ਕੇ ਕਾਨਫਰੰਸ ਦੇ ਵਿੱਚ ਕਰੇ।
ਠੀਕ ਹੈ ਜੀ।
ਤੇ ਇਹਨਾਂ ਨਾਲ ਬਦਸਲੂਕੀ ਹੋਈ ਆ। ਉਹ ਤੋਂ ਬਾਅਦ ਬਾਕੀ ਮੈਂ ਦੱਸਦਾ, ਪਹਿਲਾਂ ਤੁਸੀਂ ਇਹਨਾਂ ਨੂੰ ਪੁੱਛ ਲਓ ਕਿ ਇਹਨਾਂ ਨਾਲ ਕੀ ਘਟਨਾ ਵਾਪਰੀ।
ਸਾਡੇ ਨਾਲ ਅਵਤਾਰ ਚੰਦ ਧਰਮਸੋਤ ਜੀ ਹੋਣਗੇ, ਜੋ ਕਿ ਸੀਨੀਅਰ ਪੱਤਰਕਾਰ ਨੇ। ਅਵਤਾਰ ਜੀ, ਕੀ ਹੋਇਆ ਉਸ ਦਿਨ, ਕੀ ਮੁੱਦਾ ਸੀਗਾ?
ਸਰ, ਮੁੱਦਾ ਤਾਂ ਇਹ ਸੀਗਾ, ਜਿਵੇਂ ਤੁਹਾਨੂੰ ਪਤਾ ਹੀ ਆਪਾਂ ਜਿਹੜੇ ਪੱਤਰਕਾਰ ਆਪਾਂ ਤਾਂ ਗਰੀਬ ਲੋਕਾਂ ਦੀ ਆਵਾਜ਼ ਚੱਕਦੇ ਹਾਂ ਜਿਹੜੇ ਤੱਕ ਜਾਂਦੇ ਨੇ।
ਠੀਕ ਹੈ ਜੀ।
ਪਰ ਮੈਂ ਇੱਕ ਆਪਣੀ ਖਬਰ ਕਰੀ ਸੀਗੀ ਕਿਸੇ ਇੱਕ ਨੰਬਰ ਵਾਰਡ ਦੀ, ਉਸ ਨੂੰ ਲੈ ਕੇ ਤੇ ਚਲੋ ਮੈਂ ਵਰਸ਼ਨ ਲੈਣ ਵਗ ਗਿਆ ਆਪਣੇ ਜਿਹੜੇ ਇੱਕ ਨੰਬਰ ਵਾਰਡ ਦੇ ਐਮਸੀ ਨੂੰ, ਉਹਨਾਂ ਦਾ ਵੀ ਵਰਸ਼ਨ ਲੈ ਲਿਆ ਤੇ ਮੈਂ ਸੁਜਾਤਾ ਚਾਵਲਾ ਨੂੰ ਵੀ ਫੋਨ ਕਰਿਆ ਤੇ ਨਗਰ ਕੌਂਸਲ, ਉਹਨਾਂ ਨੂੰ ਫੋਨ ਕਰਿਆ ਤੇ ਉਹ ਕਹਿੰਦੇ ਵੀ ਚਲੋ ਤੁਸੀਂ ਪਹਿਲਾਂ ਵੀ ਮੈਂ ਕਿਸੇ ਪ੍ਰੋਗਰਾਮ ਤੇ ਜਾਣਾ, ਵੀ 11 ਕੁ ਵਜੇ ਆ ਜਾਓ।
ਹਾਂਜੀ, ਉਹਨਾਂ ਦੀ ਵੀ ਬਾਈਟ ਲਈ ਤੁਸੀਂ? ਹਾਂਜੀ, ਸੁਜਾਤਾ ਚਾਵਲਾ ਜੀ, ਪ੍ਰਧਾਨ ਨਗਰ ਕੌਂਸਲ ਨਾਭਾ।
ਉਸ ਤੋਂ ਬਾਅਦ ਫਿਰ ਫੋਨ ਕਰਿਆ, ਫਿਰ ਕਹਿੰਦਾ 12 ਵਜੇ ਆਇਓ। ਚਲੋ ਮੈਂ 12, ਸਵਾ ਕੁ 12 ਵਜੇ ਉਹਨਾਂ ਨਾਲ ਪਹੁੰਚੇ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਹੂੰ।
ਤੇ ਮੇਰੇ ਜਾਂਦੇ ਨੂੰ ਉਹਨਾਂ ਦੇ ਜਿਹੜੇ ਪਤੀ ਨੇ ਪੰਕਜ ਪੱਪੂ ਜੀ, ਉਹ ਵੀ ਅੰਦਰ ਹੀ ਬੈਠੇ ਸੀਗੇ।
ਹਾਂਜੀ ਹਾਂਜੀ।
ਠੀਕ ਹੈ, ਜਦੋਂ ਮੈਂ ਗਿਆ ਤੇ ਮੈਂ ਜਾ ਕੇ ਕਿਹਾ, ਮੈਂ ਕਿਹਾ ਵੀਰ ਜੀ ਸਤਿ ਸ਼੍ਰੀ ਅਕਾਲ। ਮੈਨੂੰ ਕਹਿੰਦਾ ਤੂੰ ਕੌਣ ਆ? ਕਹਿੰਦਾ ਮੈਂ ਤੈਨੂੰ ਕਿਹੜਾ ਜਾਣਦਾ, ਕਹਿੰਦਾ ਤੇਰੇ ਵਰਗੇ ਤਾਂ 50 ਚੱਲੇ ਫਿਰਦੇ ਨੇ।
ਇਹ ਪੰਕਜ ਪੱਪੂ ਜੋ ਕਿ ਉਹਨਾਂ ਦੇ ਪਤੀ ਨੇ, ਉਹ ਇਸ ਗੱਲ ਬੋਲੇ ਤੁਹਾਨੂੰ?
ਉਹ ਬੋਲੇ ਸੀਗੇ ਮੈਨੂੰ, ਠੀਕ ਹੈ ਨਾ ਜੀ।
ਠੀਕ ਹੈ ਜੀ।
ਤੇ ਉਹਨੇ ਮਤਲਬ ਮੇਰੇ ਨਾਲ ਕਾਫੀ ਬਹਿਸ ਕਰੀ ਹੈ।
ਹਾਂਜੀ
ਕਹਿੰਦੇ ਵੀ ਤੁਸੀਂ ਐਂ ਕਰਦੇ ਹੋ, ਉਹ ਕਹਿੰਦਾ ਹੋਰ ਸਫਾਈ। ਮੈਂ ਕਿਹਾ ਦੇਖੋ ਜਿੱਥੇ ਨਹੀਂ ਹੈਗੀ ਸਾਡਾ ਕੰਮ ਹੈ, ਸਾਡਾ ਕੰਮ ਹੈ ਮੁੱਦੇ ਨੂੰ ਚੱਕਣਾ, ਸਰਕਾਰ ਤੱਕ ਪਹੁੰਚਾਉਣ ਦੀ।
ਹਾਂਜੀ।
ਪਰ ਮਤਲਬ ਬਹੁਤ ਕੁਝ ਬੋਲੇ ਨੇ ਉਹ।
ਸਾਡਾ ਧਰਮ ਹੈ ਪੱਤਰਕਾਰੀ ਕਰਦੇ ਹਾਂ ਅਸੀਂ, ਸਮਾਜ ਦੇ ਮੁੱਦੇ ਅਸੀਂ ਚੱਕਾਂਗੇ, ਹੋਰ ਕੌਣ ਚੱਕੂਗਾ ਜੀ?
ਚੱਕਾਂਗੇ ਬਿਲਕੁਲ
ਉਹਨਾਂ ਨੂੰ ਤੁਸੀਂ ਜਾਣੂ ਆਪਾਂ ਹੀ ਕਰਾਵਾਂਗੇ ਨਾ ਜੀ, ਲੋਕਾਂ ਦੀ ਸਮੱਸਿਆ ਕੀ ਆ ਰਹੀ ਹੈ।
ਜੀ। ਹੁਣ ਜਿਹੜੀ ਗੱਲ ਹੈ ਜੀ, ਦੇਖੋ ਉਹਦੇ ਆਪਣਾ ਵਾਈਫ ਉਹ ਵੀ ਉੱਥੇ ਹੀ ਬੈਠੇ ਸੀਗੇ, ਪਰ ਮੈਂ ਇਹ ਹੈਰਾਨ ਵੀ ਪੰਪੂ ਪੰਕਜ ਨਾ ਕੋਈ ਐਮਸੀਆਂ ਨੂੰ ਕੋਈ ਕੁਛ ਹੈ, ਠੀਕ ਹੈ ਕਿ ਨਹੀਂ?
ਠੀਕ ਹੈ ਜੀ।
ਮੈਨੂੰ ਉੱਥੇ ਚੁਟਕੀ ਮਾਰ ਕੇ ਕਰ ਗਿਆ, ਤੇਰੇ ਵਰਗਾ ਬੀਨ ਕਹਿੰਦਾ ਤੂੰ ਜਿਹੜਾ ਕੰਮ ਕਰਨਾ ਤਿੱਤਰ ਹੋ ਕੇ ਆਪਣਾ ਬਣਦਾ ਜੀ।
ਵੀ ਤੁਹਾਡੇ ਵਰਗੇ 20 ਪੱਤਰਕਾਰ ਤੁਰੇ ਫਿਰਦੇ ਆ।
ਹਾਂ, ਵੀ ਤੂੰ ਤਿੱਤਰ ਹੋ ਰਹੋ ਜੀ।
ਠੀਕ, ਓਕੇ। ਤੁਸੀਂ ਫਿਰ ਧਰਮਸੋਤ ਜੀ ਉਹਦੇ ਖਿਲਾਫ ਕੋਈ ਉਸ ਗੱਲ 'ਤੇ ਜਦ ਤੁਸੀਂ ਬੋਲ ਰਹੇ ਸੀ, ਫਿਰ ਤੁਸੀਂ ਤੁਹਾਡਾ ਕੈਮਰਾ ਬੰਦ ਹੋ ਗਿਆ ਸੀ ਕਿ ਤੁਸੀਂ ਉਹਦੀ ਰਿਕਾਰਡਿੰਗ ਹੋਈ ਹੈ?
ਨਹੀਂ, ਕੈਮਰੇ ਬੰਦ ਬੰਦ ਹੋ ਗਏ ਜੀ।
ਅੱਛਾ, ਆਫ the camera 'ਤੇ ਤੁਹਾਨੂੰ ਇਹ ਗਲਤ ਬੋਲਿਆ, ਕੈਮਰੇ ਮੂਹਰੇ ਨਹੀਂ ਬੋਲਿਆ।
ਹਾਂਜੀ ਹਾਂ, ਕੈਮਰੇ ਮੂਹਰੇ ਨਹੀਂ ਬੋਲਿਆ ਜੀ।
ਹੁਣ ਤੁਸੀਂ ਕੀ ਇਨਸਾਫ ਚਾਹੁੰਦੇ ਹੋ? ਤੁਸੀਂ ਅੱਜ ਪ੍ਰਧਾਨ ਕੋਲ ਆਏ ਹੋ Shahid Bhagat Singh Press club ਵੱਲੋਂ,
ਸਭ ਤਾਂ ਇਹੀ ਇੱਕ ਜਿਹੜੇ ਆਪਣੇ ਬਣਦੀ ਕਾਰਵਾਈ ਆਪਣਾ ਕਲੱਬ 'ਚ ਉਹ ਪੱਤਰਕਾਰ ਬੈਠੇ ਨੇ ਭਾਈਚਾਰਾ, ਇਹਨਾਂ ਨਾਲ ਆਪਾਂ ਖੜੇ ਹਾਂ, ਠੀਕ ਹੈ ਕਿ ਨਹੀਂ?
ਜਿਵੇਂ ਏਕਾ ਕਰਨਗੇ ਸਾਂਝ। ਠੀਕ ਹੈ ਜੀ।
ਤੇ ਬਾਕੀ ਰਹੀ ਇੱਕ ਗੱਲ ਆਪਣਾ ਇੱਕ ਹੋਰ ਰਹੀ, ਇੱਕ ਗਰੁੱਪ ਦੇ ਵਿੱਚ ਮੈਨੂੰ ਇਹ ਵੀ ਪਤਾ ਲੱਗਿਆ ਹੁਣ, ਕਹਿੰਦਾ ਵੀ ਪੈਸੇ ਦੀ ਡਿਮਾਂਡ ਕਰ ਰਹੇ ਸੀ।
ਹਾਂਜੀ। ਵੀ ਪੰਕਜ ਪੱਪੂ ਜੀ ਕਹਿ ਰਹੇ ਆ ਵੀ ਪੱਤਰਕਾਰ 5000 ਰੁਪਏ ਦੀ ਪੈਸਿਆਂ ਦੀ ਮੰਗ ਕਰ ਰਹੇ ਆ।
ਵੀ ਅਵਤਾਰ ਮੰਗ ਕਰਨ ਆਏ ਸੀ। ਮੈਂ ਉਹਨੂੰ ਇੱਕ ਹੀ ਗੱਲ ਇਹ ਪੁੱਛਣਾ ਚਾਹੁੰਦਾ, ਠੀਕ ਆ, ਉਹਦੀ ਵਾਈਫ ਵੀ ਬੈਠੀ ਦੀ, ਤਿੰਨੇ ਜਣੇ, ਉਹ ਤਾਂ ਕੋਈ ਨਹੀਂ, ਠੀਕ ਹੈ ਨਾ।
ਅੱਛਾ ਜੀ। ਹਾਂਜੀ। ਠੀਕ ਹੈ ਜੀ।
ਚਲੋ ਮੈਨੂੰ ਇਹਦਾ ਇੰਨਾ ਪਤਾ ਵੀ ਜਾਂ ਗੁਰੂ ਨੂੰ ਮੰਨੇ ਜਾਂ ਨਾ ਮੰਨੇ, ਠੀਕ ਆ, ਜਦੋਂ ਮੰਨਦਾ ਉੱਥੇ ਆ ਜਾਵੇ, ਠੀਕ ਹੈ ਨਾ, ਨੇਮ ਚੱਕ ਲਵੇ, ਮੈਂ ਆਪਣੇ ਵੱਲੋਂ 5000 ਦੇਣ ਨੂੰ ਤਿਆਰ ਹਾਂ ਉਹਨੂੰ, ਜੇ ਮੈਂ ਉਹ ਤੋਂ ਮੰਗੇ ਨੇ, ਠੀਕ ਹੈ ਨਾ।
ਹਾਂਜੀ। ਨੇਮ ਚੱਕ ਲਓ। ਹਾਂਜੀ। ਹਾਂ, ਜੇ ਤੁਸੀਂ ਠੀਕ ਹੈ ਜੀ। ਠੀਕ ਹੈ।
ਭਾਵੇਂ ਅੱਜ ਵੀਡੀਓ ਵੀ ਦੇਖ ਲੈ, ਜੋ ਮਰਜ਼ੀ ਕਰੇ, ਠੀਕ ਹੈ ਕਿ ਨਹੀਂ, ਭਾਵੇਂ ਕਾਰਵਾਈ ਕਰਾ ਦੇ ਮੇਰੇ ਤੇ ਜੋ।
ਹਾਂਜੀ। ਤੁਸੀਂ ਸੱਚੇ ਸੀ, ਤੁਸੀਂ ਤਾਂ ਲੋਕਾਂ ਦੇ ਮੁੱਦੇ ਲੈ ਕੇ ਗਏ ਸੀ ਨਾ ਜੀ ਉਹਨਾਂ ਕੋਲ, ਤੁਸੀਂ ਆਪਣਾ ਮੁੱਦਾ ਤਾਂ ਕੋਈ ਲੈ ਕੇ ਨਹੀਂ ਗਏ।
ਹਾਂ ਨਾ, ਬਿਲਕੁਲ ਹੀ ਮੁੱਦਾ ਲੈ।
ਹਾਂਜੀ, ਠੀਕ।
ਹੁਣ ਮੈਨੂੰ ਇੰਨਾ ਕੁ ਪਤਾ ਵੀ ਮੈਨੂੰ ਵੀ ਥੋੜ੍ਹਾ ਡਰਾਇਆ ਜਾਊਗਾ, ਧਮਕੀ ਵੀ ਮਿਲਣਗੇ ਮੈਨੂੰ, ਬਟ ਪਰ ਮੈਂ
ਧਰਮਸੋਤ ਜੀ, ਹੋਰ ਕੁਝ ਕਹਿਣਾ ਚਾਹੋਗੇ?
ਇਹ ਹੋਰ ਤਾਂ ਕੁਝ ਨਹੀਂ, ਜਿਹੜਾ ਬਸ ਮੈਂ 5000 ਵਾਲੀ ਗੱਲ ਕਰੀ ਹੈ ਵੀ ਜਿਹੜਾ ਝੂਠਾ ਇਲਜ਼ਾਮ ਲਾ ਰਹੇ ਨੇ ਮੇਰੇ ਤੇ, 5000 ਮੰਗੇ ਨੇ, ਠੀਕ ਹੈ ਨਾ।
ਹਾਂਜੀ।
ਇਹ ਤਾਂ ਵੈਸੇ ਕੋਈ ਗੱਲ ਹੈ ਨਹੀਂ ਜੀ, ਬਾਕੀ ਜੋ ਦੇਖੋ ਹੁਣ ਕੀ ਕਾਰਵਾਈ ਕਰਦੇ ਨੇ। ਨਹੀਂ
ਠੀਕ ਹੈ ਜੀ। ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਜੀ। ਜੀ, ਤੁਸੀਂ ਸੁਣਿਆ ਕਿ ਜੋ ਅਵਤਾਰ ਚੰਦ ਧਰਮਸੋਤ ਨਾਲ ਹੋਇਆ, ਐਲੀਗੇਸ਼ਨ ਲੱਗੇ, ਤੇ ਜਿਸ ਦਿਨ ਇਹ ਇਨਸੀਡੈਂਟ ਵਾਪਰਿਆ ਉਸ ਦਿਨ ਮੈਂ ਪੰਕਜ ਪੱਪੂ ਨੂੰ ਫੋਨ ਵੀ ਕਰਿਆ। ਉਸ ਦਿਨ ਦੀ ਮੈਂ ਰਿਕਾਰਡਿੰਗ ਵੀ ਪੇਸ਼ ਕਰਦਾ। ਉਸ ਦਿਨ ਉਹਦੇ ਵੱਲੋਂ ਕੁਝ ਵੀ ਇੱਦਾਂ ਦਾ ਨਹੀਂ ਕਿਹਾ ਗਿਆ ਕਿ ਇਹਨੇ ਕੋਈ ਪੈਸੇ ਡਿਮਾਂਡ ਕਰੀ। ਉਹਨੇ ਸਿਰਫ ਇਹ ਜਿਹੜੇ ਉਹਦੇ ਇਲਜ਼ਾਮ ਲੱਗੇ ਸੀ ਸਾਡੇ ਕਿ ਪੱਤਰਕਾਰ ਨਾਲ ਬਦਤਮੀਜ਼ੀ ਕਰੀ, ਉਸ ਤੋਂ ਉਹਨੇ ਬਿਲਕੁਲ ਡਿਨਾਈ ਕਰ ਗਿਆ ਕਿ ਮੇਰੇ ਨੇ ਕੁਛ ਉਹਦੇ ਨਾਲ ਨਹੀਂ ਕਰਿਆ, ਨਾ ਕੋਈ ਦਾ ਇਹੋ ਜਿਹਾ ਕੋਈ ਗੱਲ ਹੋਈ ਹੈ। ਮਤਲਬ ਉਸ ਗੱਲ ਤੋਂ ਹੋ ਗਏ। ਜਦੋਂ ਹੁਣ ਨਿਊਜ਼ 'ਤੇ ਲੱਗ ਗਈ ਇਸ ਚੀਜ਼ ਦੀ, ਤਾਂ ਉਹ ਤੋਂ ਬਾਅਦ ਹੁਣ 5000 ਦਾ। ਇਹ ਉਹੀ ਪੱਪੂ ਹੈ ਕਿ ਜਿਹੜਾ ਤਾਂ ਇਹਦੀ ਖਬਰ ਇਹਦੀ ਫੇਵਰ ਚਲਾ ਦਿੰਦਾ, ਉਹ ਪੱਤਰਕਾਰ ਬਹੁਤ ਵਧੀਆ ਇਮਾਨਦਾਰ ਵੀ ਆ, ਹੋਰ ਵੀ ਹੈ। ਤੇ ਜਿਹੜਾ ਇਹਨਾਂ ਦੇ ਐਂਟੀ ਥੋੜ੍ਹੀ ਜਿਹੀ ਹੁੰਦੀ ਹੈ, ਐਂਟੀ ਨਹੀਂ ਮੀਨਸ ਲੋਕਾਂ ਦੀ ਜਿਹੜੀ ਲੋਕਾਂ ਦੇ ਮੁੱਦੇ ਨੇ ਉਹ ਚੱਕ ਲੈਂਦਾ, ਉਹਨੂੰ ਇਹ ਬਲੈਕਮੇਲਰ ਵੀ ਕਹਿਣ ਲੱਗ ਜਾਂਦੇ ਨੇ, ਉਹਨੂੰ ਪੈਸੇ ਦੀ ਵੀ ਡਿਮਾਂਡ ਕਰਦਾ। ਮੈਂ ਕਹਿੰਦਾ ਪੱਪੂ ਲਵੇ ਇੰਨੇ ਕਿੰਨਾ ਕੁ ਪੈਸਾ, 15,000 ਸੈਲਰੀ ਹੈ ਉਹਨਾਂ ਦੀ ਵਾਈਫ ਦੀ, 15,000 ਚੋਂ 5,000 ਇਹਨਾਂ ਨੂੰ ਦਿੱਤੇ, ਕਿੱਥੋਂ ਪੈਸੇ ਆਉਣਗੇ? ਉਹ ਤਾਂ ਬਹੁਤ ਇਮਾਨਦਾਰ ਹੈ। ਇਮਾਨਦਾਰ ਬੰਦਾ 15,000 ਦੇ ਵਿੱਚੋਂ ਆਪਣਾ ਘਰ ਚਲਾਏਗਾ ਕਿ ਲੋਕਾਂ ਨੂੰ ਪੱਤਰਕਾਰਾਂ ਨੂੰ ਵੰਡੇਗਾ? ਇਹ ਸਰਾਸਰ ਝੂਠ ਹੈ। ਜੇ ਉਹਨਾਂ ਨੂੰ ਐਡਾ ਜਿਹੜਾ ਦੋਸ਼ ਲਾ ਰਹੇ ਨੇ, ਸਾਡੇ ਪੱਤਰਕਾਰ ਨੇ ਕਿਹਾ ਕਿ ਆ ਜਾਣ ਮੰਦਰ ਚੜ੍ਹਨ, ਉਹ ਕਸਮ ਖਾਣ, ਅਸੀਂ ਤਿਆਰ ਹਾਂ ਸਾਰੀ ਸਜ਼ਾ ਭੁਗਤਣ ਨੂੰ ਕਿ ਹਾਂ ਜੀ ਇਹਨਾਂ ਨੇ ਕਰਿਆ। ਜਦ ਕਿ ਇਹ ਸਰਾਸਰ ਨੇ, ਤੁਹਾਨੂੰ ਸਭ ਨੂੰ ਪਤਾ ਕਿ ਹਰੇਕ ਨਾਲ ਇੱਦਾਂ ਹੀ ਹੁੰਦਾ, ਜਿਹੜਾ ਪੱਤਰਕਾਰ ਇਹਨਾਂ ਦੇ ਖਿਲਾਫ ਬੋਲਦਾ ਉਹ 'ਤੇ ਬਲੈਕਮੇਲਿੰਗ ਜਾਂ ਪੈਸਾ, ਹੋਰ ਇਹ ਤੋਂ ਤੀਜਾ ਕੋਈ ਐਲੀਗੇਸ਼ਨ ਨਹੀਂ ਹੁੰਦਾ, ਜਾਂ ਕਿਸੇ ਦਾ ਝੂਠਾ ਪਰਚਾ ਵੀ ਕਰਾ ਦਿੱਤਾ ਜਾਂਦਾ। ਉਹ ਪਿਛਲੇ ਟਾਈਮ ਵੀ ਦੇਖਿਆ ਸੀ ਕਿ ਜਿਨ੍ਹਾਂ ਨੇ ਆਵਾਜ਼ ਚੱਕੀ, RTI ਪਾਈ, ਸਭ ਨੇ ਉਹਨਾਂ ਦੇ ਉੱਪਰ ਪਰਚੇ ਹੋਏ। ਤੇ ਹੁਣ ਇਹਨੂੰ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਤੇ ਮੀਡੀਆ ਸਾਡਾ ਕੰਮ ਹੈ, ਜੇ ਸਾਡੇ ਨਾਲ ਹੀ ਧੱਕਾ ਹੋ ਗਿਆ ਫਿਰ ਅਸੀਂ ਲੋਕਾਂ ਦੀ ਆਵਾਜ਼ ਕਿੱਥੋਂ ਚੱਕ ਲਾਂਗੇ? ਜੇ ਸਾਡੇ ਨਾਲ ਹੀ ਇੱਦਾਂ ਧੱਕਾ ਹੋਣ ਲੱਗ ਗਿਆ, ਅਸੀਂ ਇਹਨੂੰ ਕਰਾਂਗੇ। ਹੁਣ DC ਸਾਹਿਬ ਦੀ ਨੌਲੇਜ ਵੀ ਹੈ ਤੇ ਕਰਾਂਗੇ। ਤੇ ਇਲੈਕਸ਼ਨ ਕਮਿਸ਼ਨ ਦੇ ਜਿਹੜੇ ਮੇਨ ਚੀਫ ਨੇ ਪੰਜਾਬ ਦੇ, ਉਹਨਾਂ ਤੱਕ ਵੀ ਅਪਰੋਚ ਕਰਾਂਗੇ ਤੇ ਪ੍ਰੋਪਰ ਜਿਹੜੇ ਡਾਕਟਰ ਬਲਬੀਰ ਸਿੰਘ ਨੇ, ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ, ਉਹਨਾਂ ਤੱਕ ਵੀ ਅਪਰੋਚ ਕਰਾਂਗੇ। ਜੇ ਨਾ ਹੋਇਆ ਤਾਂ ਅਸੀਂ ਵਿਰੋਧ ਜ਼ਰੂਰ ਕਰਾਂਗੇ, ਕਿਉਂਕਿ ਪੱਤਰਕਾਰ ਇਹ ਉਹੀ ਪਾਰਟੀ ਹੈ ਜਿਹਨੂੰ ਪੱਤਰਕਾਰਾਂ ਨੇ ਬਣਾਇਆ, ਸੋਸ਼ਲ ਮੀਡੀਆ ਨੇ ਬਣਾਇਆ ਤੇ ਇਹਨਾਂ ਦਾ ਕੈਡਰ ਖੜਾ ਕਰਿਆ। ਹੁਣ ਜੇ ਉਹ ਸਾਨੂੰ ਹੀ ਇਹ ਅੱਖਾਂ ਦਿਖਾਣਗੇ ਜਾਂ ਸਾਨੂੰ ਅਪਸ਼ਬਦ ਬੋਲਣਗੇ ਤਾਂ ਇਹ ਨਹੀਂ ਬਰਦਾਸ਼ਤ ਹੋਏਗਾ ਤੇ ਇਹਦਾ ਨਤੀਜਾ ਵੀ ਇਹਨਾਂ ਨੂੰ ਭੁਗਤਣਾ ਪਏਗਾ। ਤੇ ਅਸੀਂ ਦਿੰਦੇ ਹਾਂ ਇਹਨਾਂ ਨੂੰ ਨੋਟਿਸ ਵੀ ਦੇਵਾਂਗੇ ਕਿ ਬਈ ਆਪਣੀ ਜੋ ਵੀ ਇਹਨਾਂ ਨੇ ਗਲਤੀ ਕਰੀ ਆਪਣੀ ਅਪੋਲੋਜਾਈਜ਼ ਕਰਨ, ਤੇ ਅਸੀਂ ਕੋਈ ਕਾਰਵਾਈ ਨਹੀਂ ਚਾਹੁੰਦੇ। ਬਟ ਇਹ ਹੈ ਕਿ ਪੱਤਰਕਾਰ ਦਾ ਮਾਨ ਸਨਮਾਨ ਬਣਦਾ ਰਹੇ, ਕਿਉਂਕਿ ਕਈ ਪੱਤਰਕਾਰ ਨੇ ਚਲੋ ਇਹਨਾਂ ਦੀ ਜੋ ਫੇਵਰ ਚ ਕਰਦੇ ਨੇ ਉਹਨਾਂ ਨੂੰ ਮਿਆਰ ਨੀਚੇ ਗੇਰਤਾ, ਪਰ ਅਸੀਂ ਪੈਸੇ ਵੱਲੋਂ ਕਿਸੇ ਪੱਤਰਕਾਰੀ ਪੈਸੇ ਵੱਲੋਂ ਨਹੀਂ ਕਰਦੇ, ਅਸੀਂ ਲੋਕਾਂ ਦੇ ਮੁੱਦੇ ਚੱਕਣ ਲਈ ਕਰਦੇ ਹਾਂ। ਤੇ ਮੈਂ ਫੇਰ ਵੀ ਹਲਕਾ ਵਿਧਾਇਕ ਨੇ ਉਹਨਾਂ ਨੂੰ ਵੀ ਬੇਨਤੀ ਕਰੂੰਗਾ, ਤੁਸੀਂ ਇਹਨਾਂ ਨੂੰ